ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ। ਅੱਛਾ ਜੀ, ਆਪਣਾ ਅੱਜ ਕੱਲ੍ਹ ਪੰਜਾਬ ਤੇ ਜਿਹੜਾ ਇੱਕ ਮੁੱਦਾ ਚੱਲਦਾ ਪਿਆ ਹੈ, ਇਹ ਕਿ ਜੇ ਜਿਹੜੀ ਇੱਕ ਅ, ਕੁੜੀ ਦੀ ਲਾਸ਼ ਜਿਹੜੀ ਹੈ ਉਹ ਗੱਡੀ ਦੇ ਵਿੱਚੋਂ ਮਿਲੀ ਹੈ, ਉਹਦਾ ਆਪਣਾ ਜਿਹੜਾ ਕੰਚਨ ਕੁਮਾਰੀ ਦੀ, ਉਹ ਪਹਿਲੇ ਆਪਾਂ ਵੀਡੀਓ ਦੇ ਵਿੱਚ ਕਾਫੀ ਗੱਲਾਂ ਕਰ ਚੁੱਕੇ ਹਾਂ।
ਕੰਚਨ ਕੁਮਾਰੀ।
ਹਾਂਜੀ।
ਤੇ ਉਹ ਕਹਿੰਦੇ ਪਏ ਸੀ ਕਿ ਗੱਡੀ ਚਾੜਨ ਤੋਂ ਪਹਿਲੇ ਉਹਨਾਂ ਨੂੰ ਤੁਸੀਂ ਕਮ ਸ ਕਮ ਵਾਰਨਿੰਗ ਤੇ ਦਿੰਦੇ।
ਹੂੰ
ਦੇਖੋ ਜੀ, ਵਾਰਨਿੰਗ ਉਹਨਾਂ ਨੂੰ ਵੀ ਦਿੱਤੀ ਗਈ ਸੀ ਤੇ ਵਾਰਨਿੰਗ ਇੱਕ ਹੋਰ ਕੁੜੀ ਨੂੰ ਵੀ ਦੇ ਰਹੇ ਨੇ ਉਹ।
ਹੂੰ
ਹੂੰ।
ਔਨ ਮੀਡੀਆ ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ ਹੈ ਜਿਹਦੇ ਵਿੱਚ ਉਹ ਆਲਰੇਡੀ ਇੱਕ ਹੋਰ ਕੁੜੀ ਹੈ, ਕੀ ਨਾਮ ਹੈ ਉਹਦਾ?
ਪ੍ਰੀਤ ਜੱਟੀ।
ਇਨ ਇਨ ਸਟਾਰ
ਪ੍ਰੀਤ ਜੱਟੀ,
ਹੂੰ।
ਪ੍ਰੀਤ ਜੱਟੀ।
ਇੰਸਟ ਇੰਸਟਾ ਸਟਾਰ ਇਹ ਵੀ, ਇਹ ਪ੍ਰੀਤ ਜੱਟੀ ਹੈ।
ਹਾਂ।
ਇਹਨਾਂ ਨੂੰ ਵੀ ਉਹ ਫੋਨ ਕਰਕੇ ਤੇ ਵਾਰਨਿੰਗ ਦਿੰਦੇ ਪਏ ਨੇ ਕਿ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਨਾ ਬਣਾਇਆ ਕਰੋ, ਕੱਲ੍ਹ ਨੂੰ ਇਹ ਨਾ ਹੋਏ ਕਿ ਤੁਹਾਡੇ ਨਾਲ ਕੋਈ ਬੁਰਾ ਮਾਮਲਾ ਪੇਸ਼ ਆ ਜਾਏ।
ਬਿਲਕੁਲ।
ਪਹਿਲੇ ਆਪਾਂ ਵੀਡੀਓ ਵੇਖਦੇ ਹਾਂ, ਫਿਰ ਇਹਦੇ ਤੇ ਵਿਚਾਰ ਕਰਦੇ ਹਾਂ।
ਤੇ ਤਿਤਲੀ ਜੀ ਵਾਹੀ ਆ, ਕਿੱਧਰ ਨੂੰ ਚੱਲਿਆ ਪੰਜਾਬ? ਤੁਹਾਨੂੰ ਸ਼ਰਮ ਨਹੀਂ ਆਉਂਦੀ?
ਹੂੰ
ਕੋਈ ਫੇਕ ਨੰਬਰ ਤੋਂ ਕਾਲ ਨਹੀਂ ਲਾਉਂਦਾ ਪਿਆ। ਮੈਂ ਤੈਨੂੰ ਦੋ ਦਿਨ ਦਾ ਸਮਾਂ ਦਿੰਨਾ ਵਾ, ਦੋ ਦਿਨਾਂ ਦੇ ਵਿੱਚ ਵਾਹਿਗੁਰੂ ਕੋਲੋਂ ਮਾਫੀ ਮੰਗ ਕੇ ਪੋਸਟ ਨਾ ਪਈ ਤੇ ਅੱਜ ਤੋਂ ਤੀਜੇ ਦਿਨ ਆਪਣਾ ਇੰਜਾ- ਇਲਜ਼ਾਮ ਵੇਖ ਲਿਓ ਤੁਸੀਂ ਦੋਵੇਂ।
ਇਹ ਵੀਰ ਜੀ, ਮੈਨੂੰ ਲੱਗ ਰਿਹਾ ਉਹਨੂੰ ਕਾਲ ਕਰ
ਕਾਲ ਕੀਤੀ ਹੋਈ ਆ।
ਕੋਈ ਮੈਸੇਜ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ ਦੋ ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ ਪੰਜ ਮੰਥ ਦਾ ਬੇਬੀ ਆ।
ਕਿਹੜੀ ਫੋਟੋ ਹਥਿਆਰਾਂ ਨਾਲ? ਜਿਹੜੀ ਗੱਲ ਹੈਗੀ ਉਹ ਕਰੋ ਨਾ ਤੁਸੀਂ। ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਮ-
ਤੁਸੀਂ ਪੰਜਾਬ ਦਾ ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ।
ਚਲੋ ਠੀਕ ਆ, ਜੇ ਤੁਹਾਨੂੰ ਸਿੰਪਲ Song ਤੋਂ ਵੀ ਹੈਗੀ ਆ ਨਾ, ਮੈਂ ਉਹ ਵੀ ਨਹੀਂ ਕਰਦੀ। ਚਲੋ ਠੀਕ ਆ।
ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੇ ਗਾਣਿਆਂ ਦੀ ਪੈ ਗਈ ਜਾਂ ਕੋਈ ਵੀ ਪੈ ਗਿਆ,
ਪਹਿਲਾਂ ਤਾਂ ਮੈਂ ਤੁਹਾਡੀ ਕੰਪਲੇਨ ਦੇ ਕਿਉਂ ਨਹੀਂ? ਤੁਸੀਂ ਖੂਨ ਪੀਤਾ ਪਿਆ ਨਾ ਮੇਰਾ, ਮੈਂ ਬੇਵਕੂਫ ਆ?
ਨਹੀਂ ਅਸੀਂ ਬੇਵਕੂਫ ਬੈਠੇ ਆ।
ਮੈਂ ਕਿਹੜੀ ਜਿਹੜੀ ਚੀਜ਼ ਦੀ ਮਾਫੀ ਮੰਗਣ ਲੱਗਾ ਮੈਂ ਮੰਗੀ ਸੀ ਨਾ।
ਤੇ ਅਸੀਂ ਪਿਆਰ ਨਾਲ ਗੱਲ ਕਰਦੇ ਪਏ, ਅਸੀਂ ਬੇਵਕੂਫ ਬੈਠੇ ਆ।
ਤੁਸੀਂ ਪਿਆਰ ਨਾਲ ਗੱਲ ਕਰ, ਮੈਂ ਕਿੰਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੁੱਕੋ, ਡੇਢ ਦੋ ਸਾਲ ਮੈਂ ਆਪਣਾ ਵੀ ਬੰਦ ਕਰ ਦੋ, ਮੈਨੂੰ ਸ਼ੌਕ ਨਹੀਂ, ਮੈਂ ਆਪਣੇ ਜਵਾਕ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ। ਪੰਜ ਮਹੀਨੇ ਦਾ ਮੇਰਾ ਜਵਾਕ ਆ, ਮੇਰੇ ਪੰਜ ਮਹੀਨੇ ਆਪਰੇਸ਼ਨ ਹੋਇਆ, ਇੰਨਾ ਮੇਰੇ ਦਿਮਾਗ ਤੇ ਡਿਪਰੈਸ਼ਨ ਤੇ ਕਿਉਂ ਤੰਗ ਕਰਦੇ ਪਏ ਹੋ ਮੈਨੂੰ ਤੁਸੀਂ ਯਾਰ?
ਅੱਛਾ ਨਹੀਂ, ਡਿਪਰੈਸ਼ਨ ਡਿਪਰੈਸ਼ਨ ਹੀ ਵੀਡੀਓ ਪੈਂਦੀਆਂ ਵਾ, ਡਿਪਰੈਸ਼ਨ ਨੇ ਬੰਦਾ ਲਾਈ ਪਾਉਂਦਾ,
ਜਦੋਂ ਸਿਰ ਤੇ ਪਿਓ ਨਾ ਨਾ ਹੋਵੇ, ਭਰਾ ਨਾ ਨਾ ਹੋਵੇ ਤੇ ਪੰਜ ਸੌ ਪੰਜ ਸੌ ਲੋਕਾਂ ਤੋਂ ਮੰਗ ਕੇ ਲਿਆਉਣਾ ਪਵੇ ਨਾ, ਤਾਂ ਸਭ ਕੁਝ ਹੋ ਜਾਂਦਾ ਆ।
ਸਭ ਕੁਝ ਹੋ ਜਾਂਦਾ। ਜਿਹੜਾ ਘਰ ਵਾਲਾ ਤੇਰਾ ਲ- ਕਮਾਉਣ ਜੋਗਾ ਨਹੀਂਗਾ।
ਕਮਾ ਲੂਗਾ, ਕੋਈ ਨਹੀਂ, ਉਹ ਕਮਾ ਲੂਗਾ।
ਕੋਠੀ ਪਾ ਕੇ ਬੈਠੇ ਨਹੀਂ, ਸੌ ਮੰਜ਼ਿਲ ਦੀ ਕੋਠੀ ਸੜਕ ਤੇ ਪਾ ਕੇ ਬੈਠੇ, ਤੁਹਾਡੇ ਕੋਲ ਕੋਈ ਹੈਗਾ ਨਹੀਂ ਆ।
ਮੇਰੇ ਉੱਤੇ ਸਭ ਕੁਝ ਹੈਗਾ, ਬਾਕੀ ਕੋਈ ਕਿਸੇ ਨੂੰ ਦਿੰਦਾ ਥੋੜੀ, ਉਹ ਮੇਰੇ ਘਰ ਨੂੰ ਥੋੜੀ ਦੇ ਸਕਦੇ ਹੋ ਤੇ ਆਪਣੇ ਹੀ ਸੋਚਣਗੇ ਜਦੋਂ ਉਹ ਆਪ ਕਮਾਉਣ ਲੱਗੂਗਾ ਤੇ ਉਦੋਂ ਮੈਂ ਬੰਦ ਕਰ ਦੂੰਗੀ।
ਅੱਛਾ, ਇਹ ਇਹ ਗੱਲ ਤੇ- ਇਹ ਇਹ ਗੱਲ ਤੇਰੇ ਸੱਸ ਵਾਲਾ ਕਹਿੰਦੇ ਆ, ਜਿੰਨੇ ਚਿਰ ਅਸੀਂ ਕਮਾਉਂਦੇ ਨਹੀਂ ਆ, ਮੇਰਾ ਮੁੰਡਾ ਕਮਾਉਂਦਾ ਨੀ, ਤੂੰ ਲੱਚਰਤਾ ਫੈਲਾ ਬਸ।
ਮੈਂ ਲੈਕਚਰ ਤਾਂ ਕਿਹੜੀ ਫਰਾਈ, ਮੈਂ ਨੰਗੀ ਹੋ ਕੇ ਥੋੜੀ ਵੀਡੀਓ ਬਣਾਉਣੀ ਆ।
ਇਹ ਇਹ ਲੱਚਰਤਾ ਇਹ ਤੁਹਾਡੇ ਕੰਮ ਆ, ਲੱਚਰਤਾ ਫੈਲਾਉਣ ਦੇ ਜੇ, ਹੋਰ ਕੀ ਕਰਦੇ ਪਏ ਜੇ?
ਯਾਰ ਤੁਸੀਂ ਹੁਣ ਮੈਨੂੰ ਨਹੀਂ ਪਤਾ ਤੁਸੀਂ ਕੌਣ ਜੇ, ਤੁਸੀਂ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਲਾ ਦੀ ਧਮਕਾਉਣ ਵਾਸਤੇ। ਤੁਸੀਂ ਆਪਣੇ ਰੀਅਲ ਨੰਬਰ ਤੋਂ ਫੋਨ ਲਾਓ ਨਾ, ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਲਾਉਂਦੇ ਪਏ ਨੇ? ਉਹ ਕਾਲਰ ਆਈਡੀ ਤੋਂ ਕਿਉਂ ਫੋਨ ਲਾਉਂਦੇ ਪਏ ਜੇ?
ਮੈਂ ਕਿਹਾ ਕੋਈ ਫੇਕ ਨੰਬਰ ਤੋਂ ਕਾਲ ਨਹੀਂ ਲਾਉਂਦਾ ਪਿਆ। ਮੈਂ ਤੈਨੂੰ ਦੋ ਦਿਨ ਦਾ ਸਮਾਂ ਦਿੰਨਾ ਵਾ, ਦੋ ਦਿਨਾਂ ਦੇ ਵਿੱਚ ਵਾਹਿਗੁਰੂ ਕੋਲੋਂ ਮਾਫੀ ਮੰਗ ਕੇ ਪੋਸਟ ਨਾ ਪਈ ਤੇ ਅੱਜ ਤੋਂ ਤੀਜੇ ਦਿਨ ਆਪਣਾ ਇੰਜਾ- ਇਲਜ਼ਾਮ ਵੇਖ ਲਿਓ ਤੁਸੀਂ ਦੋਵੇਂ ਘਰ ਵਾਲਾ ਤੇ ਘਰ ਵਾਲੀ।
ਚਲੋ ਠੀਕ ਆ, ਓਕੇ।
ਮੈਂ ਨਹੀਂ, ਅਸੀਂ ਨਹੀਂ ਪਰਵਾਹ ਕਰਨੀ ਕਿ ਤੇਰਾ ਬੱਚਾ ਹੈਗਾ ਕਿ ਨਹੀਂ, ਬੱਚਾ ਵਾ ਤੇ ਕੌਣ ਆ ਪਿੱਛੇ, ਕੋਈ ਹੈਗਾ ਕਿ ਨਹੀਂ ਹੈਗਾ।
ਚਲੋ ਠੀਕ ਆ।
ਕੱਲ੍ਹ ਦਾ ਮੈਂ ਉਹ ਮੇ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ ਤਿੰਨ ਚਾਰ ਮਹੀਨੇ ਪਹਿਲਾਂ, ਜਦੋਂ ਮੈਨੂੰ ਅੰਮ੍ਰਿਤਪਾਲ ਮੈਡਮ ਨੇ ਵਾਰਨਿੰਗ ਦਿੱਤੀ, ਉਹ ਤਿੰਨ ਚਾਰ ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। ਤਿੰਨ ਚਾਰ ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ ਦੋ ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ ਫਾਈਵ ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ ਫਾਈਵ ਮੰਥ ਹੋਏ ਸੀ ਇੰਜੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਨਹੀਂ ਆ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ, ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਛ ਗਲਤ ਕਰਦੀ ਆ, ਮੈਂ ਕੁਛ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਛ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੀ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ, ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ। ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਉਹ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੇ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਨਾਰਮਲ ਕਰੂੰਗੀ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ, ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਂ, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰ- ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ, ਪਰ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ, ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ।
ਇਹ ਦੇਖੋ ਜੀ, ਵੀਡੀਓ ਆਪਾਂ ਦੇਖੀ ਹੈ, ਇਹ ਇਹਦੇ ਵਿੱਚੋਂ ਉਹਨਾਂ ਨੂੰ ਸਿਰਫ ਇਹ ਗੱਲ ਕਰਦੇ ਪਏ ਨੇ ਕਿ ਤੁਸੀਂ ਵੀਡੀਓ ਬਣਾਓ, ਠੀਕ ਹੈ, ਲੇਕਿਨ ਤਰੀਕੇ ਨਾਲ ਬਣਾਓ,
ਹੂੰ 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 ਤਰੀਕੇ ਨਾਲ।
ਹੂੰ
ਇਸ ਤਰ੍ਹਾਂ ਦੀਆਂ ਨਾ ਬਣਾਓ ਜਿਹਦੇ ਨਾਲ ਸਾਡਾ ਪੰਜਾਬ ਜਿਹੜਾ ਹੈ ਨਾ ਕਿਸੇ ਹੋਰ ਪਾਸੇ ਨੂੰ ਲੱਗੇ, ਠੀਕ ਹੈ।
ਹਾਂਜੀ।
ਇਹ ਵੀਡੀਓ ਅਸੀਂ ਵੀ ਵੇਖਦੇ ਪਏ ਹਾਂ ਕਿ ਉਹਨਾਂ ਨੇ ਕਿਸ ਤਰ੍ਹਾਂ ਦੇ ਕੱਪੜੇ ਪਹਿਨੇ ਹੋਏ ਨੇ, ਇਵਨ ਕਿ ਨਾਈਟੀ ਤੱਕ ਉਹਨਾਂ ਨੇ ਪਿਕਚਰ ਜਿਹੜੀ ਵੀਡੀਓ ਦੇ ਵਿੱਚ ਪਹਿਨੀ ਹੋਈ ਹੈ, ਠੀਕ ਹੈ।
ਹਾਂਜੀ
ਤੇ ਕਹਿਣ ਦਾ ਮਤਲਬ ਇੱਥੇ ਡੱਕਾਂਗੇ ਤੇ ਇੱਥੇ ਰੁਕਣਗੇ, ਜੇ ਇੱਥੇ ਡੱਕਾਂਗੇ ਨਹੀਂ ਤੇ ਫਿਰ ਤੇ ਅਸ਼ਲੀਲ ਆ ਜਾਣਗੀਆਂ,
ਹਾਂਜੀ
ਬਿਲਕੁਲ।
ਫਿਰ ਤੇ ਸਟੈਪ ਬਾय ਸਟੈਪ ਗੱਲ ਅੱਗੇ ਹੀ ਵਧਣੀ, ਕਿਉਂਕਿ ਜਿੰਨੇ ਵੀਡੀਓ 'ਚ ਕੱਪੜੇ ਘੱਟ ਹੁੰਦੇ ਨੇ ਉਨੇ ਵਿਊ ਜ਼ਿਆਦਾ ਹੁੰਦੇ ਨੇ, ਠੀਕ ਹੈ।
ਜ਼ਾਹਿਰੀ ਗੱਲ ਹੈ। ਜ਼ਿਆਦਾ ਹੁੰਦੇ ਨੇ, ਬਿਲਕੁਲ ਜੀ।
ਤੇ ਵਿਊਆਂ ਦੇ ਚੱਕਰਾਂ 'ਚ ਹੀ ਬੰਦਾ ਆਹਿਸਤਾ ਆਹਿਸਤਾ ਕੱਪੜੇ ਲਾਹੁਣ ਲੱਗ ਜਾਂਦਾ ਤੇ ਇੱਥੇ
ਇੱਕ ਚੀਜ਼
ਹਾਂਜੀ, ਇਸ ਤਰ੍ਹਾਂ।
ਤੱਕ ਪਹੁੰਚ ਜਾਂਦਾ ਹੈ।
ਇੱਕ ਚੀਜ਼ ਇਹ ਕਿ ਉਹਨਾਂ ਨੇ ਨਾ ਆਪਣੀ ਜਿਹੜੀ ਬੋਡੀ ਹੈ ਉਹਦੇ ਤੇ ਵੀ ਟੈਟੂਜ਼ ਵਗੈਰਾ ਹਾਂ
ਟੈਟੂ ਉਹਨਾਂ ਨੇ ਸਟਾਰਟਿੰਗ ਦੇ ਵਿੱਚ ਹੀ ਕਿਹਾ ਨਾ ਕਿ ਜਿਹੜੀ ਤੂੰ ਤਿਤਲੀ ਜਿਹੀ ਬਣਾਈ ਹੈ, ਪੰਜਾਬ ਕਿਹੜੇ ਪਾਸੇ ਨੂੰ ਲਾਈ ਜਾਂਦੀ ਹੈ।
ਹਾਂ ਟੈਟੂਜ਼ ਬਾਹਾਂ ਤੇ ਵੀ ਬਣਾਏ ਨੇ, ਹਾਲਾਂਕਿ ਜਿਹੜੇ ਧੀਆਂ ਭੈਣਾਂ ਨੂੰ ਇਹ ਚੀਜ਼ਾਂ ਬਿਲਕੁਲ ਨਹੀਂ ਜ਼ੇਬ ਦਿੰਦੀਆਂ।
ਹਾਂਜੀ, ਉਹੀ ਨਾ। ਇਹ ਧੀਆਂ ਭੈਣਾਂ ਛੱਡ ਕੇ ਇਹ ਵੈਸੇ ਵੀ ਨਹੀਂ, ਮਤਲਬ ਕਿ ਜਾਇਜ਼ ਹੀ ਨਹੀਂ ਹੈ ਇਹ ਚੀਜ਼ ਨਾ, ਅੱਛੀ ਨਹੀਂ ਲੱਗਦੀ ਹੈ ਨਾ ਲੜਕੀਆਂ ਨੂੰ, ਨਾ ਲੜਕੀਆਂ ਨੂੰ ਸੂਟ ਹੀ ਨਹੀਂ ਕਰਦੀ। ਉਹਦੇ ਇਲਾਵਾ ਉਹਨੇ ਕਾਫੀ ਅੱਛੇ ਤਰੀਕੇ ਨਾਲ ਪਹਿਲੇ ਉਹਨੂੰ ਫੋਨ ਕਰਕੇ ਸਮਝਾਇਆ, ਠੀਕ ਹੈ, ਤੇ ਤੁਸੀਂ ਇਹ ਕੰਮ।
ਦੇਖੋ ਜੀ, ਟੈਟੂ ਬਣਾਓ, ਸ਼ੌਕ ਨੂੰ ਬਣਾਉਣਾ ਹਰ ਬੰਦੇ ਦਾ ਜੀ ਕਰਦਾ ਜੀ, ਸਾਡਾ ਵੀ ਦਿਲ ਕਰਦਾ ਅਸੀਂ ਇੱਥੇ ਟੈਟੂ ਬਣਾਈਏ, ਇੱਥੇ ਬਣਾਈਏ। ਉਹ ਹਰ ਬੰਦੇ ਦਾ ਆਪਣਾ ਧਰਮ ਹੈ, ਉਹਦੇ ਵਿੱਚ ਜਾਇਜ਼ ਹੈ ਨਹੀਂ ਜਾਇਜ਼, ਉਹ ਇੱਕ ਸੈਪਰੇਟ ਇਸ਼ੂ ਹੈ। ਲੇਕਿਨ ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਨਾ ਉਹ ਸਾਂਝੀ ਹੈ, ਉਹ ਚੜ੍ਹਦੇ ਵੱਲ ਹੋਵੇ, ਉਹ ਲਹਿੰਦੇ ਵੱਲ ਹੋਵੇ, ਇੱਜ਼ਤਾਂ ਜਿਹੜੀਆਂ ਨੇ ਨਾ ਉਹਨਾਂ ਨੂੰ ਮਹਿਫੂਜ਼ ਰੱਖਣਾ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ।
ਇਹ ਵੀਰ ਸਾਡੇ ਜਿਹੜੇ ਕੰਮ ਕਰਦੇ ਪਏ ਨੇ ਨਾ, ਕਿਸੇ ਨੂੰ ਥਰਡ ਕਾਲ ਕਰਨਾ, ਉਹਦਾ ਕਰਨ ਦਾ ਮਕਸਦ ਇਹ ਹੁੰਦਾ ਹੈ ਕਿ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ।
ਬਿਲਕੁਲ, ਸਮਝਾਉਣ ਦੀ ਕੋਸ਼ਿਸ਼ ਕਰੋ।
ਤੁਸੀਂ ਔਨ ਕੈਮਰਾ ਆ ਕੇ ਹੁਣ ਰੋ ਕੇ ਤੇ ਆਪਣਾ ਵੀਡੀਓ ਬਣਾ ਰਹੇ ਹੋ, ਲੋਕਾਂ ਦੇ ਸਾਹਮਣੇ ਸੱਚੇ ਹੋ ਰਹੇ ਹੋ, ਠੀਕ ਹੈ, ਤੁਸੀਂ ਆਪਣੀ ਜਗ੍ਹਾ ਤੇ ਤੁਸੀਂ ਵੀਡੀਓ ਬਣਾਤੀ, ਇਹ ਹੋਏ ਇਸ ਤਰ੍ਹਾਂ ਕਿ ਤੁਸੀਂ ਦੁਬਾਰਾ ਇਸ ਜਿਹੀ ਵੀਡੀਓ ਨਾ ਬਣਾਓ, ਲੇਕਿਨ ਤੁਹਾਨੂੰ ਥਰਡ ਨਾ ਆਏਗਾ ਤੇ ਤੁਸੀਂ ਤੇ ਖੁੱਲ੍ਹਦੇ ਜਾਓਗੇ,
ਬਿਲਕੁਲ।
ਹੂੰ ਇਸ ਤਰ੍ਹਾਂ ਹੀ ਹੈ ਜੀ, ਇਸ ਤਰ੍ਹਾਂ।
ਤੁਸੀਂ ਤੇ ਜਿੱਧਰ ਨੂੰ ਮਰਜ਼ੀ ਮੂੰਹ ਕਰ ਲਓਗੇ ਫਿਰ।
ਅੱਛਾ ਇਹ
ਤੇ ਉਹ ਦੱਸ ਰਹੀ ਸੀ ਕਿ ਜਿਵੇਂ ਉਹ ਕਹਿ ਰਹੀ ਮੇਰਾ ਪੰਜ ਮਹੀਨਿਆਂ ਦਾ ਜਵਾਕ ਹੈਗਾ, ਮਤਲਬ ਕਿ ਅਗਰ ਤੁਹਾਡਾ ਪੰਜ ਮਹੀਨਿਆਂ ਦਾ ਬੱਚਾ ਹੈਗਾ, ਤੁਸੀਂ ਫਿਰ ਉਹਨੂੰ ਸਾਂਭੋ, ਠੀਕ ਹੈ? ਐਵੇਂ ਦੀ ਵੀਡੀਓ ਕੱਲ ਨੂੰ ਉਹਦੇ ਤੇ ਇੰਪ੍ਰੈਸ਼ਨ ਕੀ ਪਏਗਾ, ਮਤਲਬ ਕਿ ਉਹ
ਦੇਖੋ, ਮੈਂ ਕਹਿੰਦਾ ਕਿ ਉਹਨਾਂ ਨੇ ਘਰ-ਬਾਰ ਚਲਾਉਣ ਲਈ ਹੈ, ਚਲੋ ਜੀ ਸੋਰਸ ਆਫ ਇਨਕਮ ਉਹਨਾਂ ਨੇ ਬਣਾ ਲਈ ਆਪਣਾ, ਉਹ ਸੋਸ਼ਲ ਮੀਡੀਆ ਤੇ ਆ ਗਏ, ਲੇਕਿਨ ਸੋਸ਼ਲ ਮੀਡੀਆ ਤੇ ਆ ਕੇ ਤਰੀਕਾ ਵੀ ਰਹਿ ਸਕਦਾ।
ਬਿਲਕੁਲ।
ਜਿੱਦਾਂ ਕਿ ਉਹਨੇ ਆਖਿਆ ਮੇਰਾ ਭਰਾ ਨਹੀਂ, ਮੇਰਾ ਪਿਓ ਨਹੀਂ, ਠੀਕ ਹੈ, ਭਰਾ ਨਹੀਂ, ਪਿਓ ਨਹੀਂ, ਤੂੰ ਆਪ ਵੀ ਕਮਾਣਾ ਹੈ, ਲੇਕਿਨ ਕਿਸੇ ਤਰੀਕੇ 'ਚ, ਕਿਸੇ ਲਿਮਿਟ 'ਚ ਰਹਿ ਕੇ ਕਮਾ, ਠੀਕ ਹੈ।
ਬਸ ਉਹ ਉਹਨਾਂ ਨੇ ਲਿਮਟ ਹੀ ਉਹਨਾਂ ਨੂੰ ਸਮਝਾਈ ਹੈ ਨਾ ਫੋਨ ਕਰਕੇ ਕਿ ਆਪਣੀਆਂ ਲਿਮਟਾਂ 'ਚ ਰਹਿ।
ਹਾਂਜੀ। ਉਹੀ ਨਾ।
ਉਹ ਉਹਨਾਂ ਨੇ ਵਿੱਚ ਇਹ ਵੀ ਕਹਿਤਾ ਕਿ ਤੂੰ ਹੁਣ ਵੀਡੀਓ ਨਾ ਪਾਈ, ਲੇਕਿਨ ਦੋ ਦਿਨਾਂ ਦੇ ਵਿੱਚ ਸਾਨੂੰ ਮਾਫੀ ਦੀ ਵੀਡੀਓ ਪਾ।
ਹਾਂ।
ਡੈਫੀਨੇਟਲੀ ਤੁਸੀਂ ਮਾਫੀ ਦੀ ਵੀਡੀਓ ਪਾਓਗੇ ਤਾਂ ਤੁਹਾਨੂੰ ਆਪ ਹੀ ਕਹਿ ਦੇਣਗੇ ਕਿ ਤਰੀਕੇ ਨਾਲ ਜੋ ਕੁਛ ਮਰਜ਼ੀ ਕਰਦੇ ਰਹੋ, ਤੁਸੀਂ ਆਪਣੇ ਘਰ ਦਾ ਸਰਕਲ ਤੇ ਚਲਾਓ ਨਾ।
ਬਿਲਕੁਲ। ਉਹੀ ਨਾ।
ਇਹ ਐਸੀ ਵੀਡੀਓ ਆਈ ਦੀ, ਕਿੱਦਾਂ ਲੱਗੀ ਤੁਹਾਨੂੰ ਕਮੈਂਟਸ 'ਚ ਲਾਜ਼ਮੀ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਨੀ ਦੇਰ ਤੱਕ ਰੱਖੋ ਆਪਣਾ ਖਿਆਲ। ਅੱਲਾ ਹਾਫਿਜ਼, ਟੇਕ ਕੇਅਰ, ਬਾਏ ਬਾਏ।